ਜਸ਼ਨ ਗਿੱਲ ਦੇ ਜੀ, ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਅਤੇ ਉੱਥੇ ਜਾਂਦੇ ਸਾਨੂੰ ਹੋ ਗਿਆ ਜੀ ਇੱਕ ਸਾਲ ਹੋ ਗਿਆ ਸੀ ਜੀ। ਅਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ ਬੀ ਸੀ ਏ 'ਚ ਬੀ ਸੀ ਏ 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ ਬੀ ਸੀ ਏ ਦਾ ਜੀ। ਅਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ, ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ, ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਅਤੇ ਆਪਾਂ ਗੁਰਦਾਸਪੁਰ ਹੋਸਪਿਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਅਤੇ ਉੱਥੇ ਆਣ ਕੇ ਇਹਨਾਂ ਨੇ ਸਰ ਉਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ 'ਤੇ ਇੱਕ ਅਣਪਛਾਨਾ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਅਤੇ ਉੱਥੋਂ ਉਹਨਾਂ ਨੇ ਛੁੱਟੀ ਕਰਾ ਦਿੱਤੀ ਜੀ। ਦੋ ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ ਅਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਅਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਅਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਅਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਅਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ ਪਾਸਟਰ। ਅਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਹਾਂ ਜੀ ਅਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ਏ ਐਸ I ਆਉਂਦਾ ਏ ਆਪਣੀ ਪਾਰਟੀ ਲੈ ਕੇ ਅਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ 'ਤੇ ਸਾਈਨ ਕਰਾ ਲੈਂਦੇ ਆ ਜੀ ਕਿ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ ਜੀ। ਉਹ ਜੀ ਫਿਰ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇੱਕ ਸੌ ਚੁਹੱਤਰ ਹੁੰਦੀ ਕੀ ਹੈ ਜੀ। ਅਤੇ ਉਦੋਂ ਬਾਅਦ ਫਿਰ ਆਪਾਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਏ ਆ ਜਾ ਕੇ ਜੀ ਅਤੇ ਫਿਰ ਜਾ ਕੇ ਪਰਚਾ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, ਸੱਠ ਪੈਂਹਠ ਦਿਨ ਲਾ ਤੇ ਪਰਚਾ ਕੱਟਣ ਲੱਗੇ ਜੀ। ਅਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਅਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਅਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜ਼ੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਅਤੇ ਗਰੀਬ ਬੰਦਾ ਜੀ, ਗਰੀਬ ਬੰਦਾ ਵਾਂ ਮੈਂ, ਅਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ।
ਕੋਈ ਨਹੀਂ, ਆਰਾਮ ਨਾਲ।
ਅਤੇ ਮੈਂ ਆਪਣਾ ਘਰ ਛੱਡ ਕੇ ਦੋ ਸਾਲ ਹੋ ਗਿਆ ਜੀ ਅਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ, ਮੈਂ ਇਨਸਾਫ ਲੈਣਾ ਵਾ ਜੀ।
ਬਾਕੀ ਵੀ ਦੱਸ ਦਿਓ, ਪੁਲਿਸ ਰਿਪੋਰਟਾਂ ਸਾਰਾ ਦੱਸ ਦਿਓ।
ਬਾਕੀ ਇਹ ਐਫ ਆਈ ਆਰ the copy ਆ ਜੀ ਅਤੇ
ਦੱਸ ਦਿਓ।
ਇਹ ਪੋਸਟਮਾਰਟਮ ਦੀ ਕਾਪੀ ਆ ਜੀ ਬੇਟੀ ਦੀ।
ਇਹ ਜਿਹੜੀ ਜੀ ਮੈਂ ਐਸ ਐਚ ਓ ਨੂੰ ਜਾ ਕੇ ਜੀ ਇਹ ਛੇ ਛੇ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ 'ਚ ਐਸ ਐਚ ਓ ਸਾਹਿਬ ਨੂੰ ਦੱਸਿਆ ਵੀ ਜਿੱਥੇ ਇਸ ਟਾਈਮ ਉਹ ਜੰਮੂ ਰਹਿ ਰਿਹਾ ਵਾ ਜੀ, ਅਤੇ ਮੇਰੇ ਨਾਲ ਚਲੋ, ਉਹਨੂੰ ਅਰੈਸਟ ਕਰੋ, ਅਤੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ। ਉਹਨਾਂ ਦੇ ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ, ਅਤੇ ਇੱਕ ਕਾਪੀ ਜੀ ਮੈਂ ਇੱਕ ਕਾਪੀ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਕੋਲੋਂ ਗਿਆ ਜੀ। ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਅਤੇ ਨਾਲੇ ਉਹ ਵਕੀਲ ਸਾਹਿਬ ਨੇ, ਉਹ ਗਏ ਆ ਜੀ ਮੇਰੇ ਨਾਲ। ਐਸ ਐਸ ਪੀ ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ ਐਸ ਐਸ ਪੀ ਸਾਹਿਬ ਨੂੰ ਭੇਜੀ ਹੈ ਜੀ ਵੀ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ 'ਤੇ ਆ ਜੀ ਅਤੇ ਇਹਨੂੰ ਅਰੈਸਟ ਕੀਤਾ ਜਾਵੇ ਜੀ, ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਅਤੇ ਇਹ ਉਹਦੇ ਪੀ ਓ ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨੂੰ ਪੀ ਓ ਕੀਤਾ ਗਿਆ ਦਾ, ਅਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਅਤੇ ਜਿਹੜਾ ਹੁਣ ਐਸ ਐਚ ਓ ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜੀਨਾਮਾ ਕਰ। ਦੋ ਦੋ ਤਿੰਨ ਤਿੰਨ ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਤਾਂ ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਰਿਹਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਅਤੇ ਬਾਅਦ 'ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ।
ਹੋਰ ਦਿਖਾਉਣਾ ਕੁਛ?
ਅਤੇ ਇੱਕ ਹਾਂਜੀ ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਹੈ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਉਹਦਾ ਭਤੀਜਾ ਵਾ ਜੀ। ਅਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, ਐਸ ਪੀ ਡੀ ਨਾਲ ਲੱਗਾ ਦਾ ਜੀ, ਅਤੇ ਐਸ ਪੀ ਡੀ ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਅਤੇ ਮੇਰੇ ਘਰ ਆਣ ਕੇ ਵੀ ਅਤੇ ਮੈਨੂੰ ਕਚਹਿਰੀ ਵਿੱਚ ਵੀ, ਅਤੇ ਬਾਅਦ 'ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਅਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਪੀਓ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਪੀਓ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਡੇਟ ਲਿਖੀ ਹੋਣੀ ਆਰਡਰਾਂ ਦੀ ਡੇਟ।
ਵੀ ਉਹਨੂੰ ਤੇ ਜੱਜ
ਹਾਂਜੀ, ਇੱਕ ਸਾਲ ਹੋ ਗਿਆ ਪੀਓ ਹੋਏ ਨੂੰ ਜੀ।
ਪਰਚਾ ਦਰਜ ਹੋਏ ਨੂੰ?
ਪਰਚਾ ਦੋ ਹਜ਼ਾਰ ਤੇਈ ਦਾ ਪਰਚਾ, ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ, ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਆਇਆ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚ ਲਾਉਂਦਾ ਏ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ, ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ?
ਕੋਈ ਪੋਲੀਟੀਕਲ ਬੰਦਾ ਜਿਹੜਾ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਿੱਛੇ ਕੋਈ?
ਦੇਖੋ ਜੀ, ਉਹਦਾ ਭਰਾ ਇੱਕ ਡੀਆਈਜੀ ਹੈ, ਇੱਕ ਸਰਪੰਚ, ਇੱਕ ਡੀਆਈਜੀ, ਪੂਰੀ ਸਿਫਾਰਸ਼ ਕਰਦੇ ਡੀਆਈਜੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ।
ਉਹਦਾ ਭਰਾ, ਇਹ ਇੱਕ ਸਰਪੰਚ ਜੀ, ਇਹਨੇ ਗਨ ਗਨਮੈਨ ਜੀ ਦੀ ਆਈ ਜੀ
ਪੁਲਿਸ ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ। ਇਹ ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੇ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਉਹਨੂੰ ਡਰਾ ਰੱਖਿਆ ਇਹ ਬੰਦਾ ਕਿ ਮੀਡੀਆ ਸਾਹਮਣੇ ਆਊਗਾ ਤੇਰਾ ਇਲਜ਼ਾਮ ਬੁਰਾ, ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਬੜੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ ਤਿੰਨ ਸੌ ਚਾਰ ਏ ਧਾਰਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ ਥੋੜਾ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ ਘਰਦਿਆਂ ਤੋਂ ਚੋਰੀ, ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ ਦੋ ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ, ਪ੍ਰੇਅਰ ਕਰਕੇ ਉਹਨੂੰ ਪੰਜ ਹਜ਼ਾਰ ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ ਪੰਜ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ ਮਤਲਬ ਇੱਕ ਲਾਲਚ ਦੇ ਕੇ ਪੰਜ ਹਜ਼ਾਰ ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ ਦੋ ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ ਤਿੰਨ ਸੌ ਚਾਰ ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। ਤਿੰਨ ਸੌ ਛਿਹੱਤਰ, ਤਿੰਨ ਸੌ ਚਾਰ ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰੇ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਟਾਈਮ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਹ ਤੋਂ ਇੱਕ ਹੋਰ ਫੋਟੋ ਸੀਗੀ ਭਾਈ ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋਆਂ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਵਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਮਸੀ ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹੀ ਹੈ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ।
ਮੰਗਲ ਸਿੰਘ,
ਬਖਸ਼ੀਸ਼ ਚੰਦ ਐਸਪੀ ਡੀ ਗਨਮੈਨ ਉਹਦਾ ਜੀ, ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ
ਇਹ ਜਾਰਜ
ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ।
ਸਾਲਾ
ਤੇ ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ।
ਜਿਹੜਾ ਐਸ
ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਜਿਹੜਾ ਮੁੰਸ਼ੀ ਹੈ।
ਮਤਲਬ ਇੱਥੇ ਐਡਾ ਕੁ ਦਬਾਅ ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਕਾਰਵਾਈ ਨਾ ਕਰ ਸਕਣ ਕੋਈ ਵੀ। ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਉਂਦਾ ਨਾ ਕੋਈ ਕਿਤੇ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ।
ਵੀਡੀਓ
अ, एक तो लड़की की उम्र कितनी थी और दूसरा कोई डाइंग डिक्लेरेशन कुछ था, कुछ किसी ने रिकॉर्ड किया था?
ਲੜਕੀ ਦੀ ਇੱਕੀ ਸਾਲ ਸੀ,
ਬਾਈ ਸਾਲ ਉਮਰ।
ਏਜ ਬਾਈ ਸਾਲ ਸੀਗੀ ਜੀ ਉਹਦੀ ਜੀ, ਕੁੜੀ ਦੀ ਏਜ ਬਾਈ ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ ਜੀ?
नहीं नहीं, वो विक्टिम है।
ਠੀਕ ਹੈ, ਰਨ
ਆਖਰੀ ਸਟੇਟਮੈਂਟ ਦੇ ਕੇ ਗਈ ਸੀ।
पर ये अ, आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये ज़बरदस्ती था?
ਨਹੀਂ, ਉਹ ਸੀ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉੱਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ 'ਚ, ਰਿਪੋਰਟ ਵੀ ਸਾਨੂੰ ਘੱਟੋ ਘੱਟ ਦੋ ਢਾਈ ਤਿੰਨ ਮਹੀਨੇ ਬਾਅਦ ਵਾ- ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ੍ਹ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ, ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ 'ਚ ਕੀ ਦਿਖਾਇਆ? ਸਾਈਕਲ ਤੇ ਜਾ ਰਹੀ ਸੀ, ਸਕੂਟਰ ਤੇ ਜਾ ਰਹੀ ਸੀ, ਕਿੱਦਾਂ ਹੋਇਆ? ਤਿੰਨ ਸੌ ਚਾਰ ਇਹ ਰੋਡ ਐਕਸੀਡੈਂਟ ਹੈ, ਕੀ ਹੈ?
ਕੁਛ ਲਿਖਿਆ ਸੀ ਭਾਜੀ ਉਹ 'ਚ?
ਨਹੀਂ, ਤਿੰਨ ਸੌ ਚਾਰ ਜਿਹੜੀ ਇਹ ਲਾਈ ਜੀ ਸਰ।
ਹਾਂ ਭਾਜੀ, ਉਹ 'ਚ ਕੁਛ ਨਹੀਂ ਦਿਖਾਇਆ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। ਐਫ ਆਈ ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਕਹਿੰਦੇ ਹੋ ਅਬੋਰਸ਼ਨ ਦੌਰਾਨ ਉਹਦੀ ਸਿਹਤ ਖਰਾਬ ਹੋਈ ਤੇ ਇਹਦੀ ਜਾਨ ਚਲੀ ਗਈ, ਤੁਸੀਂ ਇਹ ਕਹਿੰਦੇ ਹੋ।
ਬਿਲਕੁਲ ਜੀ, ਬਿਲਕੁਲ।
ਕੁੜੀ ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ ਉਸ ਦਾ?
ਕੋਈ ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗੀ ਸੀਗੀ ਬਹੁਤ ਜ਼ਿਆਦਾ।
ਨਹੀਂ, ਉਹਦਾ ਕੋਈ ਬਿਆਨ ਨਹੀਂ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪ ਆਪਣੀ ਛੋਟੀ ਭੈਣ ਨੂੰ ਉਹਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ।
ਉਹਨੇ ਦੱਸਿਆ।
ਜਿੱਥੋਂ ਤੱਕ ਅਸੀਂ ਫਿਰ ਦੁਬਾਰੇ ਇਹਨੂੰ ਹਸਪੀਟਲ ਲੈ ਕੇ ਗਏ ਦੋ ਦਿਨ ਬਾਅਦ, ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ 'ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ 'ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸ਼ੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ।
ये मेडिकल नेग्लिजेंस का भी केस आप लोग डाल रहे हैं?
ਹਾਂਜੀ,
मेडिकल नेग्लिजेंस, क्योंकि हॉस्पिटल की कार्रवाई के बाद डेथ हुई, तो जो हॉस्पिटल जिसमें है उसके ऊपर नेग्लिजेंस का केस नहीं है?
ਨਹੀਂ ਉਹ ਹੈਗਾ ਭਾਜੀ, ਨਕਲ ਦਾ ਕੇਸ ਹੈਗਾ ਉਹ 'ਚ? ਹਸਪੀਟਲ 'ਚ ਕੇਸ ਕੀਤਾ ਤੁਸੀਂ? ਹੈਂ, ਨਹੀਂ ਕੀਤਾ?
ਨਹੀਂ ਜੀ, ਨਹੀਂ, ਇਹ ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਸੀ ਨਾ, ਉਹ 'ਤੇ ਮੈਂ ਕੀਤਾ ਸੀ ਅਤੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਜੀ ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਹੈ ਉਸ ਟਾਈਮ ਜੀ।
ਨਹੀਂ ਨਾ ਕੁਛ। ਹੂੰ
ਜਦ ਕਿ
ਬੋਲੋ, ਕੋਈ ਨੀ, ਬੋਲੋ।
ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹੋਸਪਿਟਲ ਗੁਰਦਾਸਪੁਰ 'ਚ ਲੈ ਕੇ ਗਿਆ ਜੀ, ਉਸ ਟਾਈਮ ਰਾਤ ਹੋਰ ਡਾਕਟਰ ਦੀ ਡਿਊਟੀ ਸੀ ਜੀ ਅਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ। ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ, ਉਹਦਾ ਭਰਾ ਪਾਸਟਰ ਦਾ, ਅਤੇ ਪਾਸਟਰ ਹੀ ਅਤੇ ਇੱਕ ਅਣਪਛਾਤਾ ਬੰਦਾ ਸੀ ਜੀ। ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਅਤੇ ਛੁੱਟੀ ਕਰਾ ਦਿੱਤੀ, ਅਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ, ਸਲਿੱਪ ਹੈਗੀ ਹੈ ਜੀ, ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ।
ਤੇ ਆਪਣਾ ਸਾਈਨ ਉਹਦੇ ਕੀਤੇ ਦੇ ਆ। ਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਦਾ ਜਾ ਕੇ, ਤੇ ਪੁਲਿਸ ਵਾਲੇ ਕਹਿੰਦੇ ਇਹ ਤੇ ਆਪਣੀ ਡਿਊਟੀ, ਇਹਨੇ ਆਪਣੀ ਡਿਊਟੀ ਵਿੱਚ ਦਾਖਲ ਹੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ। ਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿੰਦਾ ਪੁਲਿਸ ਨੂੰ ਜੀ, ਹੁਣ ਮੈਂ ਅਦਾਲਤ ਵਿੱਚ ਵੀ ਲਾਏ ਦੇ ਆ ਜੀ ਵੀ ਇਹ ਦੇਖੋ ਜੀ, ਇਹ ਡਾਕਟਰ ਦੇ ਸਾਈਨ ਆ, ਉਹਨੇ ਉੱਥੋਂ ਮਤਲਬ ਛੁੱਟੀ ਕਰਾਤੀ ਜੀ।
ਮਤਲਬ ਦੇਖੋ, ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ। ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ, ਉਹਨਾਂ ਦੀ ਅਸੀਂ ਕੇਸ ਦੀ ਇਹਦੀ ਕੇਸ ਦੀ ਸੀਬੀਆਈ ਤੋਂ ਜਾਂਚ ਕਰਾਵਾਂਗੇ ਬਈ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ, ਇਹ ਜਿਹੜਾ ਤਿੰਨ ਸੌ ਚਾਰ ਦਾ ਕੀਤਾ ਐਕਸੀਡੈਂਟ 'ਚ, ਉਹਦੀ ਅਸੀਂ ਛਾਣਬੀਣ ਕਰਾਵਾਂਗੇ ਤੇ ਸੀਬੀਆਈ ਤੱਕ ਜਾਵਾਂਗੇ। ਮੈਂ ਤੁਹਾਡੋਂ ਇਹੀ ਕਹਿਣਾ ਚਾਹੁੰਦਾ, ਜਿਹੜਾ ਪਾਸਟਰ ਹੈ, ਜਲਦ ਤੋਂ ਜਲਦ ਪੁਲਿਸ ਇਹਨੂੰ ਅਰੈਸਟ ਕਰੇ ਤੇ ਇਹਨੂੰ
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ ਜੀ।
ਤੇ ਕੁਲਵੰਤ ਕੌਰ ਦਾ ਨਾਂ ਵਿੱਚ ਪਾਉਣ। ਅਸੀਂ ਡੀਜੀਪੀ ਦਫ਼ਤਰ ਤੇ ਹਾਈ ਕੋਰਟ, ਸੀਬੀਆਈ ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ। ਹੋਰ ਕੁਝ ਬੋਲਣਾ? ਬੋਲ ਦੋ, ਕੁਝ ਹੋਰ ਬੋਲਣਾ?
ਬਸ।
ਬਸ ਠੀਕ ਹੈ, ਧੰਨਵਾਦ ਜੀ, ਬਸ। ਓਕੇ।